ਫੋਨ ਕੱਟੋ ਮਾੜਾ ਜਿਹਾ ਇਹਨੂੰ, ਐ ਟੇਢਾ ਫੋਨ ਕਰਕੇ ਦਿਖਾਓ ਟਰਾਲੀ ਦੇ ਟਾਇਰ ਨੇ।
ਆਹ ਟਰਾਲੀ ਦੇ ਟਾਇਰ ਨੇ ਬਾਈ ਜੀ।
ਆਹ ਟਰਾਲੀ ਦੇ ਟਾਇਰ ਨੇ।
ਅਮਨ, ਪਿੱਛੇ ਰੱਖ, ਹੱਥ ਪਿੱਛੇ ਬਾਈ ਜੀ, ਹੱਥ ਪਿੱਛੇ ਕਰੋ, ਹੱਥ ਪਿੱਛੇ,
ਆ ਇਹਦੀਆਂ ਕੋਰਾਂ, ਇਹਦੀਆਂ ਕੋਰਾਂ ਦੇਖੋ ਨੀਲੀਆਂ।
ਮਿਲਾ ਕੇ ਦੇਖ ਸਕਦੇ ਹੋ ਤੁਸੀਂ।
ਹੱਥ ਪਿੱਛੇ ਕਰੋ।
ਇਹਦੀਆਂ ਹੱਥ ਪਿੱਛੇ ਕਰੋ ਯਾਰ।
ਚਲੋ,
ਅਸੀਂ ਕੱਚੇ ਪੈਰੀ ਨਹੀਂ ਬਾਈ ਜੀ ਇਹ ਵਾਅਦਾ ਕਰਦੇ, ਇਹ ਐਸਐਚਓ ਸਾਹਿਬ ਵੀ ਮੰਨਣਗੇ ਵੀ ਆਹ ਟਰਾਲੀ ਦੇ ਟਾਇਰ ਨੇ, ਕਿਉਂਕਿ ਕੱਚੇ ਪੈਰੀਆਂ ਦੇ ਕਦੇ ਕਦੇ ਹੱਥ ਨਹੀਂ ਪਾਉਂਦੇ।
ਆਹ ਕੋਰਾਂ ਨੀਲੀਆਂ ਨੇ।
ਇਹਦਾ ਬਾਕੀ ਸਮਾਨ ਉਰੇ ਦੇਖ ਰਹੇ ਆ।
ਬਾਕੀ ਸਮਾਨ ਵੀ ਸਾਨੂੰ ਪਤਾ ਕਿੱਥੇ ਆ, ਉਹ ਵੀ ਕੱਢ ਲਾਂਗੇ,
ਇਹ
ਤੁਸੀਂ ਦੇਖ ਸਕਦੇ ਹੋ ਦੋਸਤੋ
ਕਿਹੜੇ ਘਰੇ ਪਏ ਨੇ ਬਾਈ।
ਬਾਕੀ ਜਿਹੜਾ ਸਮਾਨ ਹੈ ਇਹ ਪਲਾਟ ਨੂੰ ਫਰੋਲ ਰਹੇ ਆ, ਬੈਟਰੀਆਂ ਮੰਗਾਈਆਂ ਨੇ, ਹਨੇਰਾ ਹੈ। ਆਹ ਕਾਕੰਡਾ ਹੈ, ਇੱਥੇ ਸੱਪ ਸਲੂੰਡੀ ਦਾ ਖਤਰਾ ਹੈ, ਤੁਸੀਂ ਵੀ ਉਰੇ ਹੋ, ਬੈਟਰੀਆਂ ਦਾ ਸਾਡਾ ਸਹਿਯੋਗ ਕਰੋ। ਆਪਾਂ ਕੱਲੀ ਕੱਲੀ ਚੀਜ਼ ਹੋਰ ਵੀ ਇੱਥੋਂ ਸਮਾਨ ਨਿਕਲਣ ਦੀ ਖਦਸ਼ਾ ਹੈ।
ਮੀਡੀਆ ਦੇ ਸਾਹਮਣੇ ਸਾਰਾ ਜਿਹੜਾ ਜ਼ਾਹਰ ਹੈ ਉਹ ਹੋਇਆ।
ਇਹ ਕੱਲਾ ਦੋ ਟਰਾਲੀਆਂ ਦਾ ਨਹੀਂ, ਇਹ ਹੋਰ ਵੀ ਟਰਾਲੀਆਂ, ਹੋਰ ਵੀ ਸੰਭੂ ਤੋਂ ਜਿਹੜਾ ਕਰੋੜਾਂ ਦਾ ਸਮਾਨ ਹੋਇਆ ਨਾ ਚੋਰੀ, ਉਹ ਇੱਥੋਂ ਬਰਾਮਦ ਹੋ ਸਕਦਾ।
ਅੱਜ ਪੰਕਜ ਪੱਪੂ ਜਿਹੜੇ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ, ਉਹਦੇ ਬਾਗੜ ਦੇ ਵਿੱਚੋਂ ਇਹ ਟਾਇਰ ਨੇ ਜਿਹੜੇ ਉਹ ਪੁਲਿਸ ਦੀ ਹਾਜ਼ਰੀ ਦੇ ਵਿੱਚ ਐਸਐਚਓ ਸਾਹਿਬਾਨ ਦੀ।
ਸੋ ਇਹ ਵੱਡਾ ਇੱਕ ਘਪਲਾ ਜਿਹੜਾ ਆਮ ਆਦਮੀ ਪਾਰਟੀ ਨੇ ਕੀਤਾ, ਉਹਨਾਂ ਦੀ ਪੁਲਿਸ ਨੇ ਕੀਤਾ, ਉਹ ਹੱਬ ਹੈਗੀ। ਇਹ ਲੌਂਗੋਵਾਲ ਤੋਂ ਟਰਾਲੀ ਸਿੰਗਲ ਟਾਇਰੀ ਚੋਰੀ ਹੋਈ ਸੀ, ਉਸ ਦਾ ਸਮਾਨ ਹੈ ਜਿਹੜਾ ਪੰਕਜ ਪੱਪੂ ਆਮ ਆਦਮੀ ਪਾਰਟੀ ਦਾ ਇੱਥੋਂ ਦਾ ਨਗਰ ਕੌਂਸਲ ਦੀ ਪ੍ਰਧਾਨ ਮੈਡਮ ਦਾ ਪਤੀ ਹੈ।
ਦੇਖੇ ਕਰੋ, ਇਧਰ ਹੋ ਜਾਓ, ਪਰੇ ਹੋ ਕੇ ਆਇਓ।
ਉਹਦੇ ਪਲਾਟ ਦੇ ਵਿੱਚੋਂ, ਉਹਦੀਆਂ ਦੁਕਾਨਾਂ ਦੇ ਵਿੱਚੋਂ ਪੁਲਿਸ ਦੀ ਹਾਜ਼ਰੀ ਹੈ, ਦਿਖਾ ਦਿਓ। ਐਸਐਚਓ ਸਾਹਿਬ ਖੜੇ ਆ, ਮੌਜੂਦਾ ਆਏ ਨੇ, ਸਾਡੇ ਮਦਦ ਦੇ ਲਈ ਆਏ ਨੇ। ਤੁਸੀਂ ਆਏ ਹੋ ਪੱਤਰਕਾਰ ਵੀਰੋ। ਇਹ ਇੱਕ ਟਾਇਰ ਆ ਸੀ ਜਿਹੜੇ ਦੀ ਮੈਂ ਸ਼ਨਾਖਤ ਕਰ ਚੁੱਕਿਆ, ਦੂਸਰਾ ਟਾਇਰ ਆ ਪਿਆ। ਇਹ ਇੱਕ ਟਰਾਲੀ ਦੇ ਦੋਨੇ ਟਾਇਰ ਸਿੰਗਲ ਟਾਇਰੀ ਦੇ ਬਰਾਮਦ ਹੋ ਚੁੱਕੇ ਨੇ। ਇਹਨਾਂ ਨੇ ਟਰਾਲੀ ਕਿੱਥੇ ਵੇਚਤੀ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਆ ਦੂਜੇ ਟਾਇਰ ਨੇ ਜਿਹੜੀਆਂ ਦੋ ਟਰਾਲੀਆਂ ਦਾ ਅਸੀਂ ਤੁਹਾਡੇ, ਇੱਕ ਮਿੰਟ ਬਾਈ, ਤੁਹਾਡੇ ਚੈਨਲਾਂ ਤੇ ਦਾਅਵਾ ਕੀਤਾ ਸੀ ਕਿ ਦੋ ਟਰਾਲੀਆਂ ਆਈਆਂ ਨੇ। ਆਹ ਦੂਜੀ ਟਰਾਲੀ ਦੇ ਟਾਇਰ ਨੇ, ਇਹ ਅਸੀਂ ਕਿਸਾਨ ਬੁਲਾ ਲਏ ਐ। 22 ਟਰਾਲੀਆਂ ਗਾਇਬ ਨੇ, ਇਹਨਾਂ ਦੀ ਸ਼ਨਾਖਤ ਸਵੇਰੇ ਕਰਾਂਗੇ, ਇਹਦੀ ਹੁਣ ਸ਼ਨਾਖਤ ਕਰਦਾ ਮੈਂ, ਦਾਅਵਾ ਕਰਦਾ, ਸਬੂਤ ਪੇਸ਼ ਕਰਦਾ। ਇਹਦੇ ਮੈਂ ਮੇਰੇ ਪਿੰਡ ਦੀ ਟਰਾਲੀ ਸੀ ਲੌਂਗੋਵਾਲ ਦੀ, ਇਹ ਮੈਂ ਸ਼ਨਾਖਤ ਕਰ ਚੁੱਕਿਆ।
ਕਿਉਂਕਿ ਬਾਈ ਜੀ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ, ਅਸੀਂ 5 ਮਹੀਨੇ ਤੋਂ ਲਗਾਤਾਰ ਇਨਵੈਸਟੀਗੇਸ਼ਨ ਸੀਗੇ। ਜਿਹੜੀ ਟਰਾਲੀ ਦੇ ਟਾਇਰ ਨੇ ਉਹਦੀਆਂ ਫੋਟੋਆਂ ਸਾਡੇ ਕੋਲੇ ਆਲਰੇਡੀ ਹੈਗੀਆਂ ਨੇ। ਐਸਐਚਓ ਸਾਹਿਬ ਵੀ ਕਹਿਣਗੇ ਵੀ ਉਸ ਇੱਕ ਮਿੰਟ, ਉਹੀ ਜਿਹੜੀ ਟਰਾਲੀ ਦਾ, ਇੱਕ ਮਿੰਟ ਜੀ, ਇੱਕ ਮਿੰਟ, ਕੋਈ ਗੱਲ ਨਹੀਂ, ਜਿਹੜੀ ਉਹੀ ਟਰਾਲੀ ਦਾ ਟਾਇਰ ਆ, ਸਾਤੋਂ ਨਹੀਂ ਕਹਿਣ ਦੀ ਲੋੜ ਪੈਣੀ, ਕਿਉਂਕਿ ਭਾਈ ਅਸੀਂ ਕੱਚੇ, ਫਿਰ ਕੋਈ ਨਹੀਂ, ਕੱਚੇ ਪੈਰੀ ਨਹੀਂ ਗੱਲ ਕਰਦੇ ਅਸੀਂ।
ਹਾਂ, ਕੱਢੀ ਮੜੀ ਤੂੰ ਰਹਿ ਫੋਟੋ ਕੱਢ ਮਾੜੀ, ਦਿਖਾ ਦਈਏ
ਆਹ ਦੇਖੋ ਬਾਈ ਜੀ,
ਕੱਢੀ ਮੜੀ। ਇਹ ਜਿਹੜੀ ਟਰਾਲੀ ਆ ਮੌਜੂਦਾ ਬਣੀ ਹੋਈ ਨਾ, ਪੂਰੀ ਤੁਹਾਨੂੰ ਫੋਟੋ ਅਸੀਂ ਪੰਜਾਬ ਦੇ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਹਾਂ, ਜਿਹੜੀ ਆਮ ਆਦਮੀ ਪਾਰਟੀ ਦਾਅਵੇ ਮਾਰਦੀ ਸੀ। ਇਹ ਟਰਾਲੀ ਚੋਰ ਅੱਜ ਦੁਬਾਰਾ ਫੇਰ ਸਾਬਤ ਹੋ ਗਿਆ ਆਮ ਆਦਮੀ ਪਾਰਟੀ ਨਾਭੇ ਦੇ ਵਿੱਚ। ਇਹ ਕਿਸਾਨਾਂ ਦੇ ਸੰਘਰਸ਼ ਦੀ ਜਿੱਤ ਹੈ। ਕੱਢੀ ਕਰਾ ਮਾੜਾ ਜੀ,
ਉਹ ਤੁਹਾਡੇ ਵਾਲੇ ਫੋਨ 'ਚ ਸੀ ਤੁਸੀਂ ਕੱਢ ਲਓ ਜੀ।
ਮੇਰਾ ਫੋਨ ਬੰਦ ਹੋ ਗਿਆ।
ਲੈਟ ਤਾਂ ਇਹਦੀ।
ਅੱਗੇ ਵੀ ਤੁਹਾਡੇ ਨਾਲ ਕਈ ਵਾਰੀ ਸਾਡੇ ਪੰਗੇ ਲਿਆ
ਬ੍ਰਾਈਟਨੈਸ ਫੁੱਲ ਕਰਦੇ।
ਬਣਾਈ ਮੜਾ ਜੀ,
ਬਾਬੂ, ਹੁਣ ਵੀ ਪੈ ਰਿਹਾ ਹੈ।
ਅਜੇ ਅਸੀਂ ਹੋਰ ਆਹ ਟਰਾਲੀ ਦੇ ਟਾਇਰ ਨੇ, ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ।
ਸੇਮ ਟਾਇਰ ਨੇਗੇ, ਮਿਲਾ ਸਕਦੇ ਹੋ ਨਾਲ।
ਮੈਂ ਖੋਲੀ ਬੜਾ ਯਾਰ।
ਭਾਈ, ਅਸੀਂ ਕੱਚੇ ਪੈਰੀ ਗੱਲ ਨਹੀਂ।
ਦੇਖੋ, ਅਸੀਂ ਲਗਾਤਾਰ ਜਦੋਂ 19 ਮਾਰਚ ਤੋਂ ਸ਼ੰਭੂ ਤੇ ਖਨੌਰੀ ਮੋਰਚੇ ਨੂੰ ਉਜਾੜਿਆ ਗਿਆ, ਅਸੀਂ ਦਾਅਵਾ ਠੋਕਦੇ ਸੀ ਕਿ ਕੋਈ ਕਿਤੋਂ ਚੋਰ ਨਹੀਂ ਆਇਆ, ਇਹ ਸਰਕਾਰ ਦੇ, ਇਹਨਾਂ ਦੀ ਪਾਰਟੀ ਦੇ ਬੰਦੇ ਸਮਾਨ ਚੋਰੀ ਕਰਕੇ ਲੈ ਕੇ ਗਏ ਨੇ ਕਿਸਾਨਾਂ ਦਾ। ਤੇ ਇਹ ਜ਼ਿੰਮੇਵਾਰ ਪੁਲਿਸ ਵੀ ਵਿੱਚ ਹੈ, ਇਹਨਾਂ ਦੀ ਪਾਰਟੀ ਵਿੱਚ ਹੈ, ਪੂਰੀ ਸਰਕਾਰ ਨਾਲ ਜੁੜੀ ਹੋਈ ਹੈ। ਹੋਰ ਕੋਈ ਚੋਰ ਨਹੀਂ ਲੈ ਕੇ ਗਿਆ ਚੋਰੀ। ਉਹ ਹਜ਼ਾਰਾਂ ਕਰੋੜਾਂ ਦਾ, ਲੱਖਾਂ ਦਾ ਸਮਾਨ ਜਿਹੜਾ ਸਾਡਾ ਬਰਬਾਦ ਹੋਇਆ, ਉਹਦੇ ਚ ਟਰਾਲੀਆਂ ਜਿਹੜੀਆਂ ਗੁੰਮੀਆਂ ਸੀ। ਅਸੀਂ ਉਦੋਂ ਤੋਂ ਲੈ ਕੇ
ਕਿੰਨੀਆਂ ਟਰਾਲੀਆਂ ਜਿਹੜੇ ਨਾਭੇ ਦੇ ਵਿੱਚ ਪਹੁੰਚੀਆਂ ਨੇ, ਕੌਣ ਲੋਕ ਨੇ ਜਿਹੜੇ ਉੱਥੋਂ ਲੈ ਕੇ?
ਕਰੀਬ ਸ਼ੰਭੂ ਮੋਰਚੇ ਦੀਆਂ 22 ਟਰਾਲੀਆਂ ਗਾਇਬ ਸਨ। ਉਹਨਾਂ 22 ਦੀ ਅਸੀਂ ਪੈੜ ਨੱਪਦੇ ਨੱਪਦੇ ਦੋ ਟਰਾਲੀਆਂ ਨੇ ਜਿਹੜੀਆਂ ਉਹ ਇਸ ਸ਼ਹਿਰ ਦੇ ਵਿੱਚ, ਨਾਭੇ ਦੇ ਵਿੱਚ ਆਈਆਂ ਦੀ ਸਾਡੇ ਕੋਲ ਇਨਫੋਰਮੇਸ਼ਨ ਸੀ।
ਜੀ।
ਅਸੀਂ ਉਹਦੀ ਪੈੜ ਨੱਪਦੇ ਨੱਪਦੇ, ਜਿੰਨਾ ਚਿਰ ਸਾਨੂੰ ਸਬੂਤ ਨਹੀਂ ਸੀ ਮਿਲਦਾ ਕੋਈ, ਅਸੀਂ ਕਿਵੇਂ ਕਹਿ ਦਈਏ ਕੋਈ ਬੰਦਾ ਸਾਡਾ ਸਮਾਨ ਲੈ ਗਿਆ। ਹੁਣ ਅਸੀਂ ਪੈੜ ਨੱਪ ਕੇ ਦਾਅਵਾ ਠੋਕਿਆ ਕਿ ਇਸ ਜਗ੍ਹਾ ਦੇ ਅੰਦਰ ਉਹਨਾਂ ਦਾ ਟਰਾਲੀਆਂ ਦਾ ਦੋ ਦਾ ਸਮਾਨ ਥੋੜਾ ਬਹੁਤ ਹੈ, ਇਹ ਜਿੰਦਾ ਖੋਲੇ ਤੋਂ ਪਤਾ ਲੱਗੂ। ਉਹਨਾਂ ਹੱਬਾਂ ਟਰਾਲੀਆਂ ਦੀਆਂ, ਰਿੰਬ ਟਰਾਲੀਆਂ ਦੇ ਉਹ ਪਏ ਹੈ।
ਕੌਣ ਲੋਕ ਨੇ ਜਿਹੜੇ ਲੈ ਕੇ ਆਏ ਨੇ ਕੋਈ?
ਸਾਡੇ ਕੋਲੇ ਜਿਹੜੀ ਜਾਣਕਾਰੀ ਹੈ ਵੀ ਇਸ ਨਗਰ ਕੌਂਸਲ ਦੇ ਦੋ ਟਰੈਕਟਰ ਗਏ ਸੀ, ਪ੍ਰੀਤ ਟਰੈਕਟਰ ਨੇ, ਠੀਕ ਹੈ। ਉਹ ਪ੍ਰਧਾਨ ਵੀ ਉੱਥੇ ਗਏ ਹੋਏ ਦੀ ਹਾਜ਼ਰੀ ਹੈ।
ਪ੍ਰਧਾਨ ਕੌਣ?
ਪ੍ਰਧਾਨ ਪੰਪੂ ਪੰਕਜ ਕੋਈ ਉਹਨਾਂ ਦਾ ਨਾਮ ਹੈ, ਮੋਟੇ ਤੌਰ ਤੇ ਮੈਨੂੰ ਪੂਰਾ ਨਾਮ ਨਹੀਂ ਪਤਾ, ਮੈਂ ਹੁਣੀ ਆਇਆ।
ਜੀ।
ਉਹ ਉੱਥੇ ਗਏ ਆ 20 ਮਾਰਚ ਨੂੰ।
ਜੀ।
ਮੈਨੂੰ ਅਜੇ ਪੂਰੀ ਜਾਣਕਾਰੀ ਦੇਵਾਂਗਾ ਤੁਹਾਨੂੰ, ਐਦੋਂ ਵੀ ਅੱਗੇ ਜਾਣਕਾਰੀ ਦੇਵਾਂ ਵੀ ਬਲੈਰੋ ਗੱਡੀ 'ਚ ਗਏ ਸੀ। ਸਾਡੇ ਕੋਲ ਜਾਣਕਾਰੀ ਹੈ ਮੁੱਢਲੀ। ਉਹ ਟਰਾਲੀਆਂ ਜਿਹੜੀਆਂ ਇੱਥੇ ਆਈਆਂ ਨੇ, ਉਹ ਇਹ ਪਤਾ ਕਰਦੇ ਆ ਵੀ ਇਹ ਜਗ੍ਹਾ ਉਹਨਾਂ ਦੀ ਹੈ ਜਾਂ ਕਿਸੇ ਦੀ ਹੋਰ ਹੈ। ਪੁਲਿਸ ਨੂੰ ਬੁਲਾਇਆ ਹੈਗਾ। ਇਹ ਨਗਰ ਕੌਂਸਲ ਦੇ ਪ੍ਰਧਾਨ ਨੂੰ ਉਹ ਟਰਾਲੀਆਂ ਸਰਕਾਰ ਨਾਲ ਮਿਲ ਕੇ ਇੱਥੇ ਲਿਆਉਣਾ ਕਿਉਂ ਲੋੜ ਸੀ, ਕੀ ਗੱਲ ਸੀ, ਇਨਫੋਰਮੇਸ਼ਨ, ਕੌਣ ਕੌਣ ਦੋਸ਼ੀ ਨੇ? ਅਸੀਂ ਜਿਹੜਾ ਦਾਅਵਾ ਕਰਦੇ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਦੇ ਬੰਦੇ